ਅੱਜ ਬੜੀ ਖੁਸ਼ੀ ਦੀ ਗੱਲ ਹੈ, ਬਠਿੰਡਾ ਜ਼ਿਲ੍ਹੇ ਦੀ ਸਮਾਜ ਸੇਵੀ ਸੁਸਾਇਟੀ ਏਕਨੂਰ ਵੈਲਫੇਅਰ ਸੁਸਾਇਟੀ ਦੀ ਸਾਰੀ ਟੀਮ ਵੱਲੋਂ ਸਾਡੇ ਪੱਤਰਕਾਰ ਵੀਰ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਦੇ ਸਾਰੀ ਟੀਮ ਨੂੰ ਅਸੀਂ ਫਰਿਸ਼ਤੇ ਨਾਮ ਦਾ ਇੱਕ ਸਨਮਾਨ ਪੱਤਰ ਦਿੱਤਾ ਹੈ, ਕਿਉਂਕਿ ਪੱਤਰਕਾਰ ਦੇਸ਼ ਦਾ ਚੌਥਾ ਸਤੰਭ ਹੈ। ਪੱਤਰਕਾਰ ਹੀ ਲੋਕਾਂ ਦਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਦੇ ਨੇ, ਖੁਦ ਉਹ ਮੁਸ਼ਕਲਾਂ ਸਹਿਣ ਕਰਕੇ ਲੋਕਾਂ ਦੇ ਹੱਲ ਕਰਦੇ ਨੇ। ਪੱਤਰਕਾਰ ਦੇਖੋ, ਕਿਤੇ ਵੀ ਖਬਰ ਹੋਵੇ ਤਾਂ ਆਪਾਂ ਨੂੰ ਘਰ ਬੈਠਿਆਂ ਨੂੰ ਖਬਰ ਮਿਲਦੀ ਹੈ। ਪੱਤਰਕਾਰ ਕਹਿਣਾ ਬਹੁਤ ਸੌਖਾ ਹੈ, ਪਰ ਉਹਨਾਂ ਦੀ ਜ਼ਿੰਦਗੀ ਵੱਲ ਅਸੀਂ ਦੇਖੀਏ ਤਾਂ ਬਹੁਤ ਭੂਮਿਕਾ ਔਖੀ ਨਿਭਾਉਂਦੇ ਨੇ। ਜਿਵੇਂ ਪਿੱਛੇ ਜਿਹੇ ਕਰੋਨਾ ਕਾਲ 'ਚ ਸਾਰੀ ਦੁਨੀਆ ਅਰਬਾਂ ਖਰਬਾਂਪਤੀ ਬੰਦੇ ਘਰ ਬੈਠੇ ਸੀ, ਪਰ ਪੱਤਰਕਾਰ ਵੀਰ ਸਾਡੇ ਦੇਸ਼ ਦੇ ਸੜਕਾਂ 'ਤੇ ਫਿਰਦੇ ਸੀ ਤਾਂ ਕਿ ਦੇਸ਼ ਦੀ ਕੋਈ ਵੀ ਘਟਨਾ ਸਾਡੇ ਘਰ ਬੈਠੇ ਸਾਨੂੰ ਮਿਲ ਸਕੇ। ਤਾਂ ਸਮਾਜ ਭਲਾਈ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਜੋ ਸਮਾਜ ਭਲਾਈ ਦੇ ਕੰਮ ਕਰਦਾ ਹੈ, ਜਿਵੇਂ ਕਿ ਬੂਟੇ ਲਾਉਣਾ, ਕੁੜੀਆਂ ਦੇ ਵਿਆਹ ਕਰਨਾ, ਹੋਰ ਅਨੇਕਾਂ ਕੰਮ ਕਰ ਰਿਹਾ ਹੈ। ਤਾਂ ਉਹਨਾਂ ਦੀਆਂ ਸੇਵਾਵਾਂ ਦੇਖ ਕੇ ਅੱਜ ਏਕਨੂਰ ਸੁਸਾਇਟੀ ਵੱਲੋਂ ਸਾਰੇ ਟੀਮ ਨੂੰ ਸਨਮਾਨਿਤ ਕੀਤਾ ਗਿਆ ਹੈ। ਕਲੱਬ ਦੇ ਸਰਪ੍ਰਸਤ ਸਰਦਾਰ ਜਸਕਰਨ ਸਿੰਘ ਸੀਵੀਆਂ, ਨਸੀਬ ਚੰਦ ਜੀ ਬਾਰੇ ਵਾਲੀ, ਪ੍ਰਧਾਨ ਗੁਰਜੀਤ ਖਾਨ ਜੀ, ਗੁਰਪ੍ਰੀਤ ਜੀ ਚਹਿਲ ਸੀਨੀਅਰ, ਜਸ਼ਨਜੀਤ ਰਤਨ ਜੀ, ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ, ਜਿਸ ਵਿੱਚ ਅੱਜ ਵਿਸ਼ੇਸ਼ ਤੌਰ 'ਤੇ ਡਾਕਟਰ ਪਵਨ ਕੁਮਾਰ ਪਠਾਨੀਆ ਜੀ ਇਹ ਸਨਮਾਨ ਪੱਤਰ ਦੇਣ ਲਈ ਪਹੁੰਚੇ ਨੇ। ਸਾਰੀ ਟੀਮ ਨੇ ਉਹਨਾਂ ਦਾ ਵੀ ਧੰਨਵਾਦ ਕੀਤਾ। ਤਾਂ ਡਾਕਟਰ ਸਾਹਿਬ ਆਪਣੇ ਵਿਚਾਰ ਪੇਸ਼ ਕਰ ਰਹੇ ਨੇ।
ਮੈਂ doctor Pawan Kumar Pathania, senior chairman Eknoor welfare society. ਅੱਜ ਮੈਂ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਦੇ ਜਿਤਨੇ ਪੱਤਰਕਾਰ ਹੈਗੇ ਹੈ, ਇੱਥੇ ਪਹੁੰਚਿਆ ਗਿਆ, ਉਹਨਾਂ ਨੂੰ ਆਪਾਂ ਏਕਨੂਰ ਵੈਲਫੇਅਰ ਸੁਸਾਇਟੀ ਵੱਲੋਂ ਸਨਮਾਨਿਤ ਕਰਦੇ ਪਏ ਹੈਗੇ ਹਾਂ। ਤੁਸੀਂ ਜਾਣਦੇ ਹਾਂ ਕਿ ਜਿਹੜੇ ਪ੍ਰੈਸ ਹੈ, ਉਹ ਸਮਾਜ ਦਾ ਇੱਕ ਮਹੱਤਵਪੂਰਨ ਸਤੰਭ ਹੈਗਾ, ਜੋ ਕਿ ਸਮਾਜ ਦੀਆਂ ਜਿਤਨੀ ਬੁਰਾਈਆਂ ਹੈਗੀਆਂ, ਉਹਨਾਂ ਨੂੰ ਉਜਾਗਰ ਕਰਦਾ ਹੈਗਾ, ਸਰਕਾਰਾਂ ਦੀ ਆਲੋਚਨਾ ਕਰਦਾ ਹੈ, ਅਗਰ ਸਰਕਾਰ ਕੋਈ ਗਲਤ ਕੰਮ ਕਰਦੇ ਹੈਗੇ ਆ ਤਾਂ, ਅਤੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਕੇ ਸਰਕਾਰਾਂ ਤੱਕ ਪਹੁੰਚਾਉਂਦਾ ਹੈਗਾ, ਜੋ ਕਿ ਕੋਈ ਵੀ ਕੰਮ ਬੰਦਾ, ਆਮ ਬੰਦਾ ਕੰਮ ਨਹੀਂ ਕਰ ਸਕਦਾ, ਕਿਉਂਕਿ ਹਰ ਬੰਦਾ ਸਰਕਾਰ ਦੇ ਡਰਦਾ ਰਹਿੰਦਾ ਹੈਗਾ। ਇੱਕ ਪ੍ਰੈਸ ਦੇ ਬੰਦੇ ਹੀ ਹੈਗੇ ਆ ਜਿਹੜੇ ਸਰਕਾਰਾਂ 'ਤੇ ਨਿਡਰ ਹੋ ਕੇ ਕੰਮ ਕਰਦੇ ਹੈਗੇ ਆ ਅਤੇ ਆਪਣੇ ਜਿਹੜੇ ਵੀ ਕੋਈ ਸ- ਆਪਦੇ ਕ ਸਰਕਾਰ ਘਰ ਦੇ ਕੰਮ ਕਾਰ ਹੈ, ਉਹਨਾਂ ਨੂੰ ਛੱਡ ਕੇ ਸਮਾਜ ਪ੍ਰਤੀ ਜਾਗਰੂਕ ਹੁੰਦੇ ਹੈ। ਇਹ ਸਮਾਜ ਦੇ ਪ੍ਰਤੀ ਜੋ ਵੀ ਸਮਾਜਿਕ ਕਾਰਜ ਕਰਦੇ ਪਏ ਹੈ, ਸਮਾਜਿਕ ਭਲਾਈ ਕੰਮ ਕਰਦੇ ਪਏ ਹੈ, ਜਿਸ ਜਿਸ ਤਰ੍ਹਾਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਕੋਈ ਪੇੜ ਪੌਦੇ ਲਗਾਉਣੇ ਹੈ, ਕੁੜੀਆਂ ਦਾ ਕੋਈ ਵਿਆਹ ਕਰਨਾ ਹੈਗਾ ਜਾਂ ਕੋਈ ਮੈਡੀਕਲ ਕੈਂਪ ਵਗੈਰਾ ਲਗਾਉਣੇ ਹੈ, ਉਸ 'ਚ ਮਦਦ ਕਰਦੇ ਹੈਗੇ। ਮੈਂ ਇਹਨਾਂ ਦੇ ਇਹਨਾਂ ਕੰਮਾਂ ਨੂੰ ਦੇਖਦੇ ਹੋਏ ਅੱਜ ਏਕਨੂਰ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਨੂੰ ਫਰਿਸ਼ਤੇ ਦੇ ਰੂਪ ਦੇ ਜਿਹੜਾ ਆਪਾਂ ਸਨਮਾਨ ਪੱਤਰ ਹੈ, ਉਹ ਦਿੰਦੇ ਪਏ ਹੈਗੇ ਆ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹੈਗਾ। ਧੰਨਵਾਦ।
ਬਹੁਤ ਬਹੁਤ ਧੰਨਵਾਦ ਏਕਨੂਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਦਾ, ਜਿਨ੍ਹਾਂ ਨੇ ਡਾਕਟਰ ਪਵਨ ਕੁਮਾਰ ਪਠਾਨੀਆ ਜੀ ਰਾਹੀਂ ਪ੍ਰੈਸ ਕਲੱਬ ਦੇ ਸਾਰੇ ਅਹੁਦੇਦਾਰਾਂ ਦਾ ਇੱਕ ਸਨਮਾਨ ਕੀਤਾ ਗਿਆ, ਉਹਨਾਂ ਦੇ ਕੰਮਾਂ ਦੀ ਸ਼ਲਾਘਾ ਕਰਦੇ ਹੋਏ। ਸੋ ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਕਲੱਬ ਦੀ ਹੌਸਲਾ ਅਫਜ਼ਾਈ ਕਰੀ ਅਤੇ ਕਲੱਬ ਵੀ ਇੱਕ ਪ੍ਰਣ ਫੇਰ ਦੁਹਰਾਉਂਦਾ ਵੀ ਉਹ ਸਮਾਜ ਸੇਵਾ ਦੇ ਕੰਮਾਂ ਵਿੱਚ ਕਦੇ ਨਾ ਪਿਛਾਂਹ ਹਟਿਆ, ਨਾ ਕਦੇ ਪਿਛਾਂਹ ਹਟੇਗਾ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਜੀ ਦਾ।
ਹਾਂਜੀ, ਅੱਜ ਜੋ ਕਿ ਪ੍ਰੈਸ ਕਲੱਬ ਦਿਹਾਤੀ ਬਠਿੰਡਾ, ਉਹਨਾਂ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਪਵਨ ਕੁਮਾਰ ਪਠਾਨੀਆ ਜੀ, ਏਕਨੂਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਵੱਲੋਂ ਸਾਡੇ ਜਿੰਨੇ ਵੀ ਦਿਹਾਤੀ ਕਲੱਬ ਬਠਿੰਡਾ ਦੇ ਪੱਤਰਕਾਰ ਆ, ਇਹਨਾਂ ਨੂੰ ਇੱਕ ਸਨਮਾਨ ਪੱਤਰ, ਇੱਕ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਕੀਤਾ ਗਿਆ। ਸਾਡੇ ਦਿਹਾਤੀ ਕਲੱਬ ਬਠਿੰਡਾ ਵੱਲੋਂ ਇਹਨਾਂ ਦਾ ਆਉਣ 'ਤੇ ਅਸੀਂ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਡਾਕਟਰ ਗੁਰਜੀਤ ਚੌਹਾਨ, ਪ੍ਰੈਸ ਕਲੱਬ ਦਿਹਾਤੀ ਬਠਿੰਡਾ ਦੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ। ਅੱਜ ਮਹੀਨਾਵਾਰ ਮੀਟਿੰਗ ਸੀ ਸਾਡੀ ਟੀਚਰ ਹੋਮ ਦੇ ਵਿੱਚ, ਜਿਹਦੇ ਵਿੱਚ ਜਿਹੜੇ ਸਾਥੀ ਪਹੁੰਚਣ ਦਾ ਸਤਿਕਾਰ ਕਰਦੇ ਹਾਂ ਅਸੀਂ। ਬਾਕੀ ਸਾਡਾ ਕਲੱਬ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ, ਸਮਾਜ ਸੇਵੀ ਲੋਕ ਭਲਾਈ ਕੰਮ ਕਰਦਾ ਰਿਹਾ, ਜਿਹਦੇ ਵਿੱਚ ਗਤੀਵਿਧੀਆਂ ਕਰਦੇ ਆ। ਆਹ ਦੋ ਮਹੀਨਿਆਂ ਦੇ ਵਿੱਚ ਸਾਂਝੀਆਂ ਥਾਵਾਂ, ਸਕੂਲਾਂ, ਧਰਮਸ਼ਾਲਾ ਜਾਂ ਜਿੱਥੇ ਵੀ ਸਾਂਝੀ ਥਾਂ ਗਾ, ਪੌਦੇ ਫੁੱਲਦਾਰ, ਛਾਂਦਾਰ ਵਿਰਾਸਤੀ ਰੁੱਖ ਲਾਉਣੇ ਅਸੀਂ। ਸਮੇਂ ਮੁਤਾਬਕ ਅਸੀਂ ਮੈਡੀਕਲ ਕੈਂਪ ਵੀ ਲਾਏ ਜਾਂਦੇ ਆ, ਜਿਹਦੇ ਵਿੱਚ ਅੱਖਾਂ ਦੀ ਜਾਂਚ ਕਰਾਉਣੀ, ਆਪਰੇਸ਼ਨ ਕਰਾ ਕੇ ਦੇਣੇ ਜਾਂ ਕੋਈ ਹੱਡੀਆਂ ਦਾ, ਹੋਰ ਵੀ ਕਈ ਤਰ੍ਹਾਂ ਦੇ ਮੈਡੀਕਲ ਕੈਂਪ ਅਸੀਂ ਲਾਉਂਦੇ ਰਹਿੰਦੇ ਹਾਂ। ਜਾਂ ਕੋਈ ਅਤੀ ਗਰੀਬ ਪਰਿਵਾਰ ਹੈ, ਉਹਦੀ ਆਰਥਿਕ ਸਹਾਇਤਾ ਕਰਨੀ ਲੋੜ ਮਤਲਬ, ਜਾਂ ਕਿਸੇ ਦੀ ਸ਼ਾਦੀ ਦੇ ਵਿੱਚ ਸਹਾਇਤਾ ਕਰਨੀ ਅਤੀ ਗਰੀਬ ਲੜਕੀਆਂ ਦੇ ਵਿੱਚ। ਸੋ ਇਸ ਤਰ੍ਹਾਂ ਸਾਡਾ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਮਤਲਬ ਗਤੀਵਿਧੀਆਂ ਕਰਦਾ ਰਹਿੰਦਾ ਹੈ। ਸੋ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਸਾਡਾ ਕਲੱਬ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਵੱਲ ਜਾਂਦਾ, ਅੱਗੇ ਵੱਧਦਾ ਰਹੇ। ਸੋ ਅੱਜ ਸਾਡੇ ਕਲੱਬ ਦੀਆਂ ਗਤੀਵਿਧੀਆਂ ਵੇਖ ਕੇ, ਲੋਕ ਭਲਾਈ ਕੰਮਾਂ ਨੂੰ ਵੇਖਦੇ ਹੋਇਆਂ ਏਕ ਨੂਰ ਵੈਲਫੇਅਰ ਸੁਸਾਇਟੀ ਦੇ ਨੁਮਾਇੰਦੇ ਡਾਕਟਰ ਪਵਨ ਕੁਮਾਰ ਜੀ ਪਠਾਨੀਆ ਸਾਹਿਬ ਪਹੁੰਚੇ ਸਾਡੇ ਵਿਚਕਾਰ, ਜਿਨ੍ਹਾਂ ਨੇ ਸਾਡੀਆਂ ਇਹ ਪ੍ਰਾਪਤੀਆਂ ਦੇਖ ਕੇ ਸਾਡੇ ਜਿੰਨੇ ਵੀ ਸਾਥੀ ਅੱਜ ਮੈਂਬਰ, ਸਾਥੀ ਅਹੁਦੇਦਾਰ ਆਏ ਸੀ ਕਲੱਬ ਦੇ ਮੀਟਿੰਗ ਦੇ ਵਿੱਚ ਮਹੀਨਾਵਾਰ ਦੇ ਵਿੱਚ, ਉਹਨਾਂ ਨੇ ਆਪਣੇ ਸਰਟੀਫਿਕੇਟ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਪੱਤਰਕਾਰ ਸਾਥੀਆਂ ਨੂੰ। ਸੋ ਇਹ ਡਾਕਟਰ ਸਾਹਿਬ ਦਾ ਅਸੀਂ ਸਾਰੇ ਕਲੱਬ ਵੱਲੋਂ ਜੀ ਆਇਆਂ ਕਹਿੰਦੇ ਹਾਂ, ਬਹੁਤ ਸਤਿਕਾਰ ਕਰਦੇ ਹਾਂ, ਧੰਨਵਾਦ ਇਹਨਾਂ ਦਾ ਜਿਨ੍ਹਾਂ ਕਿ ਸਾਨੂੰ ਮਾਣ ਬਖਸ਼ਿਆ। ਪਰਮਾਤਮਾ ਇਹਨਾਂ ਨੂੰ ਦਿਨ ਦੂਣਾ ਚੌਗੁਣੀ ਤਰੱਕੀ ਬਖਸ਼ੇ, ਇਸੇ ਤਰ੍ਹਾਂ ਗਤੀਵਿਧੀਆਂ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਚਹਿਲ, ਸੀਨੀਅਰ ਮੀਤ ਪ੍ਰਧਾਨ, ਪ੍ਰੈਸ ਕਲੱਬ ਬਠਿੰਡਾ ਦਿਹਾਤੀ ਤੋਂ।
ਏਕਨੂਰ ਵੈਲਫੇਅਰ ਸੁਸਾਇਟੀ ਕਿਸੇ ਜਾਣ ਪਛਾਣ ਦੀ ਮੁਹਤਾਜ ਨਹੀਂ ਹੈ। ਬੜੇ ਲੰਮੇ ਸਮੇਂ ਤੋਂ ਇਹ ਮਾਨਵਤਾ ਦੀ ਸੇਵਾ ਕਰਦੇ ਆ ਰਹੇ ਆ ਔਰ ਅੱਜ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਦੇ ਅਹੁਦੇਦਾਰਾਂ ਨੂੰ, ਮੈਂਬਰਾਂ ਨੂੰ, ਸਾਰੇ ਕਲੱਬ ਨੂੰ ਹੀ ਮਤਲਬ ਇਹ ਸਨਮਾਨ ਕਰਨ ਲਈ ਇੱਕ ਫਰਿਸ਼ਤਾ ਨਾਮ ਦਾ ਸਰਟੀਫਿਕੇਟ ਸਾਨੂੰ ਦੇਣ ਆਏ ਆ ਅਤੇ ਇਹਦੇ ਲਈ ਅਸੀਂ ਸੀਨੀਅਰ ਚੇਅਰਮੈਨ ਨੇ ਜਿਹੜੇ ਡਾਕਟਰ ਪਵਨ ਕੁਮਾਰ ਪਠਾਨੀਆ ਜੀ, ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਤੇ ਬੜਾ ਧੰਨਵਾਦ ਕਰਦੇ ਇਹਨਾਂ ਦਾ ਜੋ ਸਾਨੂੰ ਇਹਨਾਂ ਨੇ ਇਸ ਅਹੁਦੇ ਨਾਲ ਨਿਵਾਜਿਆ। ਬਹੁਤ ਮਿਹਰਬਾਨੀ।
ਭਾਜੀ, ਕੀ ਨਾਮ ਆ ਆਪਣਾ, ਕੀ ਕਹਿਣਾ ਚਾਹੋਗੇ ਅੱਜ ਦਾ ਕੀ ਮੀਟਿੰਗ?
ਮੇਰਾ ਨਾਮ ਗੁਰਮੀਤ ਸਿੰਘ ਮਾਨ ਵਾਲਾ ਜੀ, ਅਤੇ ਜੋ ਅੱਜ ਏਕਨੂਰ ਵੈਲਫੇਅਰ ਸੁਸਾਇਟੀ ਵੱਲੋਂ ਸਾਡੇ ਕਲੱਬ ਨੂੰ ਸਨਮਾਨਿਤ ਕੀਤਾ ਗਿਆ ਜੀ, ਜੋ ਪ੍ਰੈਸ ਕਲੱਬ ਹੈ, ਇਹਦੀਆਂ ਜਿਹੜੀਆਂ ਸੇਵਾਵਾਂ ਹੈ, ਜਿਵੇਂ ਸਮਾਜ ਸੇਵੀ ਸੰਸਥਾਵਾਂ ਰੁੱਖ ਲਗਾਉਣੇ ਜਾਂ ਵਾਤਾਵਰਨ ਵਾਸਤੇ ਹੋਰ ਜੋ ਕੰਮ ਕਰਦੇ ਹੈ, ਇਹਨਾਂ ਪ੍ਰਤੀ ਸਾਡੇ ਪਵਨ ਕੁਮਾਰ ਪਠਾਨੀਆ ਜੀ ਨੇ ਆਪਣੀ ਸੁਸਾਇਟੀ ਵੱਲੋਂ ਜੋ ਪੱਤਰਕਾਰਾਂ ਨੂੰ ਸਨਮਾਨਿਤ ਕੀਤਾ, ਬਹੁਤ ਵਧੀਆ ਕੰਮ ਕੀਤਾ ਜੀ, ਅਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਦੇ ਨਾਲ ਜੋ ਸਾਡਾ ਕਲੱਬ ਹੈ, ਇਹਨੂੰ ਹੌਸਲਾ ਵਧੇਗਾ, ਇਹਦੇ ਨਾਲ ਹੋਰ ਵੀ ਵਧੀਆ ਸਮਾਜ ਸੇਵਾ ਦੇ ਕੰਮ ਕਰਨਗੇ ਜੀ। ਧੰਨਵਾਦ ਜੀ।
ਸਟਾਰਟ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੇਰਾ ਨਾਮ ਜਸ਼ਨਜੀਤ ਸਿੰਘ ਰਤਨ ਬਠਿੰਡਾ ਤੋਂ, ਰਤਨ ਟੀਵੀ ਚੈਨਲ ਤੇ JALWA NEWS ਤੋਂ। ਮੈਂ ਹੋਰ ਵੀ ਕਾਫੀ ਕੰਮ ਕਰੀਦੇ ਹੈ। ਬਾਕੀ ਅੱਜ ਦੇ ਮੈਂ ਆਪਣੇ ਸਾਡੇ ਬਠਿੰਡਾ ਦਿਹਾਤੀ ਪ੍ਰੈਸ ਕਲੱਬ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਬਹੁਤ ਹੀ ਸਾਡੇ ਸਤਿਕਾਰਯੋਗ ਸੀ ਬੀ ਐਸ ਸਾਹਿਬ ਪਹੁੰਚੇ ਨੇ, ਜਸਕਰਨ ਸਿੰਘ ਜੀ ਔਰ ਸਾਡੇ ਗੁਰਜੀਤ ਪ੍ਰਧਾਨ ਜੀ, ਉਧਰ ਸਾਡੇ ਗੁਰਪ੍ਰੀਤ ਸਿੰਘ ਚਹਿਲ ਸਾਹਿਬ, ਉੱਧਰ ਸਾਡੇ ਸ਼ਰਮਾ ਜੀ, ਹੋਰ ਵੀ ਵੀਰ ਪਹੁੰਚੇ ਨੇ। ਸਾਰਿਆਂ ਨੂੰ ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਜੋ ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਏਕਨੂਰ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਡਾਕਟਰ ਪਵਨ ਪਠਾਨੀਆ ਜੀ, ਜਿਨ੍ਹਾਂ ਨੇ ਕਿ ਸਾਨੂੰ ਅੱਜ ਬਹੁਤ ਹੀ ਜ਼ਿਆਦਾ ਫਰਿਸ਼ਤਾ ਰੂਪ ਸਮਝ ਕੇ ਸਾਨੂੰ ਨਿਵਾਜਿਆ, ਸਾਡਾ ਬਹੁਤ ਸਾਰਾ ਸਤਿਕਾਰ ਕੀਤਾ, ਮਾਣ ਸਤਿਕਾਰ ਕੀਤਾ ਜੀ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ। ਜਿਸ ਤਰ੍ਹਾਂ ਕਿ ਸਾਡੇ ਕਲੱਬ ਨੇ ਕੰਮਾਂ ਨੂੰ ਦੇਖਦਿਆਂ ਹੋਏ ਇਹਨਾਂ ਨੇ ਅੱਜ ਸਾਡੇ ਕਲੱਬ ਦੇ ਸਾਰੇ ਹੀ ਮੈਂਬਰਾਂ ਨੂੰ ਬਹੁਤ ਸਾਰਾ ਸਨਮਾਨ ਕੀਤਾ ਹੈ। ਬਹੁਤ ਬਹੁਤ ਧੰਨਵਾਦ ਜੀ। Welcome ਕਰਦੇ ਹਾਂ ਡਾਕਟਰ ਸਾਹਿਬ ਦਾ ਔਰ ਸਾਡੇ ਰਾਜ ਕੁਮਾਰ ਜੀ ਦਾ। ਧੰਨਵਾਦ ਜੀ, ਸ਼ੁਕਰੀਆ।